ਕਿਉਂਕਿ ਨੇਕਾਂ ਲੋਕਾਂ ਦੀਆਂ ਜਾਨਾਂ ਵਗ ਗਈਆਂ, ਨੇਕਾਂ ਲੁੱਟਾਂ ਖੋਹਾਂ ਹੋ ਗਈਆਂ ਤੇ ਸਾਡੀਆਂ ਧੀਆਂ ਭੈਣਾਂ ਦੀਆਂ ਜਿਹੜੀਆਂ ਇੱਜ਼ਤਾਂ ਉਹ ਲੁੱਟੀਆਂ ਗਈਆਂ ਇਸ ਟੋਲ ਪਲਾਜ਼ੇ ਦੇ ਕਾਰਨ। ਦਿੱਲੀ ਦੇ ਵਿੱਚ ਅਸੀਂ ਸਵਾ ਸਾਲ ਬਹਿ ਕੇ ਉਸ ਮੋਦੀ ਦੀ ਧੌਣ ਤੇ ਗੋਡਾ ਧਰ ਕੇ ਜਿਹੜੇ ਉਹ ਕਾਨੂੰਨ ਰੱਦ ਕਰਾਏ ਆ, ਤੇ ਪੰਜਾਬ ਸਰਕਾਰ ਤਾਂ ਕਿਹੜੇ ਬਾਗ ਦੀ ਮੂਲੀ ਹੈ।
ਢਾਈ ਦੇ ਕੋਲ ਜਿਹੜਾ ਟੋਲ ਪਲਾਜ਼ਾ ਗੈਰ ਕਾਨੂੰਨੀ ਲੱਗਿਆ ਹੋਇਆ, ਅਸੀਂ ਇੱਥੇ ਅੱਜ ਜੇ ਕਹਿ ਦਈਏ ਵੀ ਕੁੰਡੀਆਂ ਦੇ ਸਿੰਗ ਫਸੇ ਹੋਏ ਆ, ਸਾਨੂੰ ਪਤਾ ਵੀ ਇੱਕ ਸਿੰਗ ਟੁੱਟੇ ਬਿਨਾਂ ਨਹੀਂ ਨਿਕਲਦਾ, ਸਿੰਗ ਇੱਥੇ ਟੁੱਟੂ ਗਈ। ਇੱਕ ਪਾਸੇ ਪ੍ਰਸ਼ਾਸਨ ਹੈ ਵੱਡੀ ਪੱਧਰ ਤੇ ਸਾਰੇ ਜ਼ਿਲ੍ਹੇ ਦਾ, ਇੱਕ ਪਾਸੇ ਸਾਡੇ ਪੱਕੇ ਕਾਰਤੂਸ ਹੈ ਬੀਕੇਯੂ ਡਕੌਂਦਾ ਦੇ ਆਗੂ ਵਰਕਰ ਹੈ। ਅਸੀਂ ਇਸ ਗੱਲ ਦਾ ਫੈਸਲਾ ਕਰ ਲਿਆ ਵੀ ਇਹ ਜਿਹੜਾ ਰਸਤੇ ਦੇ ਵਿਚਾਲੇ ਇੱਕ ਆਨਾ ਹਾਥੀ ਬੰਨਿਆ ਹੋਇਆਗਾ, ਲੋਕਾਂ ਦੀ ਮੌਤ ਆ ਜਿਹੜੀ ਉਹ ਰੋਜ਼ ਦੀ ਰੋਜ਼ ਹੁੰਦੀ ਹੈ। ਪੜਾਕਾ ਵਿੱਚ ਬੈਠ ਕੇ ਪਤਾ ਲੱਗਦਾ ਗੱਡੀ ਦਾ ਵੀ ਗੱਡੀ ਵਿੱਚ ਵੱਜ ਗਈ, ਅੱਜ ਫੇਰ ਗੱਡੀ ਇੱਕ ਕੈਂਟਰ ਫਸ ਗਿਆ, ਰੋਜ਼ ਦੀ ਰੋਜ਼ ਮੌਤਾਂ ਹੁੰਦੀਆਂ ਨੇ।
ਅੱਜ ਜੋ ਲਗਾਤਾਰ ਦੋ ਦਿਨਾਂ ਤੋਂ ਅਸੀਂ ਇਸ ਟੋਲ ਪਲਾਜ਼ੇ ਨੂੰ ਢਹਿ ਢੇਰੀ ਕਰਨ ਦੇ ਵਾਸਤੇ ਪੱਕਾ ਮੋਰਚਾ ਲਾਇਆ ਹੋਇਆ ਹੈ, ਤੇ ਇਸ ਦੇ ਵਿੱਚ ਕਿਉਂਕਿ ਨੇਕਾਂ ਲੋਕਾਂ ਦੀਆਂ ਜਾਨਾਂ ਵਗ ਗਈਆਂ, ਨੇਕਾਂ ਲੁੱਟਾਂ ਖੋਹਾਂ ਹੋ ਗਈਆਂ ਤੇ ਸਾਡੀਆਂ ਧੀਆਂ ਭੈਣਾਂ ਦੀਆਂ ਜਿਹੜੀਆਂ ਇੱਜ਼ਤਾਂ ਉਹ ਲੁੱਟੀਆਂ ਗਈਆਂ ਇਸ ਟੋਲ ਪਲਾਜ਼ੇ ਦੇ ਕਾਰਨ। ਪਰ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਇੱਥੋਂ ਦੀ ਸਰਕਾਰ ਹੈ, ਇਹ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਖੜੀ ਹੋਈ ਹੈ। ਅਸੀਂ ਇਹਨੂੰ ਕਦੇ ਵੀ ਬਰਦਾਸ਼ਤ ਨਹੀਂ ਹੋਣ ਦੇਵਾਂਗੇ। ਅਸੀਂ ਫੈਸਲਾ ਲੈ ਚੁੱਕੇ ਹਾਂ ਵੀ ਬੇਸ਼ੱਕ ਸਾਨੂੰ ਕਿੰਨਾ ਵੀ ਮਿਹਨਤ ਕਰਨੀ ਪੈ ਜੇ, ਪਹਿਲਾਂ ਦਿੱਲੀ ਦੇ ਵਿੱਚ ਅਸੀਂ ਸਵਾ ਸਾਲ ਬਹਿ ਕੇ ਉਸ ਮੋਦੀ ਦੀ ਧੌਣ ਤੇ ਗੋਡਾ ਧਰ ਕੇ ਜਿਹੜੇ ਉਹ ਕਾਨੂੰਨ ਰੱਦ ਕਰਾਏ ਆ, ਤੇ ਪੰਜਾਬ ਸਰਕਾਰ ਤਾਂ ਕਿਹੜੇ ਬਾਗ ਦੀ ਮੂਲੀ ਹੈ। ਇਹ ਟੋਲ ਪਲਾਜ਼ਾ ਤਾਂ ਅਸੀਂ ਪੱਟ ਕੇ ਰਹਾਂਗੇ, ਸਾਨੂੰ ਭਾਵੇਂ ਸਾਲ ਛੇ ਮਹੀਨੇ ਕਿੰਨਾ ਟਾਈਮ ਵੀ ਲੱਗ ਜੇ, ਉਹਨਾਂ ਚਿਰ ਇਹਨੂੰ ਛੱਡ ਕੇ ਨਹੀਂ ਜਾਂਦੇ ਜਿੰਨਾ ਚਿਰ ਢਹਿ ਢੇਰੀ ਹੋ ਕੇ ਪਾਸੇ ਨਹੀਂ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਜਿਹੜੀ ਮੀਟਿੰਗ ਕਰਕੇ ਜਿਹੜਾ ਫੈਸਲਾ ਆਗੂਆਂ ਨੇ ਲਿਆ ਉਹ ਤੇ ਫੁੱਲ ਚੜਾਵਾਂਗੇ, ਬੇਸ਼ੱਕ ਸ਼ਹੀਦੀਆਂ ਦੇਣੀਆਂ ਪੈ ਜਾਣ, ਕਿੰਨੀਆਂ ਕੁਰਬਾਨੀਆਂ ਦੇਣੀਆਂ ਪੈ ਜਾਣ, ਪਰ ਇਸ ਜ਼ਾਲਮ ਸਰਕਾਰ ਨੂੰ ਤੇ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਸਬਕ ਸਿਖਾ ਕੇ ਰਹਾਂਗੇ ਵੀ ਆਹ ਟੋਲ ਪਲਾਜ਼ਾ ਐਂ ਢਹਿੰਦਾ ਹੁੰਦਾ, ਅਸੀਂ ਢਾਹ ਕੇ ਰਹਾਂਗੇ।
ਬੀਕੇਯੂ ਡਕੌਂਦਾ ਵੱਲੋਂ ਪਹਿਲਾਂ ਵੀ ਦੋ ਧਰਨੇ ਦਿੱਤੇ ਆ, ਕੱਲ੍ਹ ਤੋਂ ਧਰਨਾ ਲਗਾਤਾਰ ਜਾਰੀ ਹੈ। ਭਿੱਖੀ ਬਲਾਕ ਦੇ ਵਿੱਚ ਢਾਈ ਦੇ ਕੋਲ ਜਿਹੜਾ ਟੋਲ ਪਲਾਜ਼ਾ ਗੈਰ ਕਾਨੂੰਨੀ ਲੱਗਿਆ ਹੋਇਆ, ਅਸੀਂ ਇੱਥੇ ਅੱਜ ਜੇ ਕਹਿ ਦਈਏ ਵੀ ਕੁੰਡੀਆਂ ਦੇ ਸਿੰਗ ਫਸੇ ਹੋਏ ਆ, ਸਾਨੂੰ ਪਤਾ ਵੀ ਇੱਕ ਸਿੰਗ ਟੁੱਟੇ ਬਿਨਾਂ ਨਹੀਂ ਨਿਕਲਦਾ, ਸਿੰਘ ਇੱਥੇ ਟੁੱਟੂ ਗਈ। ਇੱਕ ਪਾਸੇ ਪ੍ਰਸ਼ਾਸਨ ਹੈ ਵੱਡੀ ਪੱਧਰ ਤੇ ਸਾਰੇ ਜ਼ਿਲ੍ਹੇ ਦਾ, ਇੱਕ ਪਾਸੇ ਸਾਡੇ ਪੱਕੇ ਕਾਰਤੂਸ ਹੈ ਬੀਕੇਯੂ ਡਕੌਂਦਾ ਦੇ ਆਗੂ ਵਰਕਰ ਹੈ। ਅਸੀਂ ਇਸ ਗੱਲ ਦਾ ਫੈਸਲਾ ਕਰ ਲਿਆ ਵੀ ਇਹ ਜਿਹੜਾ ਰਸਤੇ ਦੇ ਵਿਚਾਲੇ ਇੱਕ ਆਨਾ ਹਾਥੀ ਬੰਨਿਆ ਹੋਇਆਗਾ, ਲੋਕਾਂ ਦੀ ਮੌਤ ਆ ਜਿਹੜੀ ਉਹ ਰੋਜ਼ ਦੀ ਰੋਜ਼ ਹੁੰਦੀ ਹੈ। ਪੜਾਕਾ ਵਿੱਚ ਬੈਠ ਕੇ ਪਤਾ ਲੱਗਦਾ ਗੱਡੀ ਦਾ ਵੀ ਗੱਡੀ ਵਿੱਚ ਵੱਜ ਗਈ। ਅੱਜ ਫੇਰ ਗੱਡੀ ਇੱਕ ਕੈਂਟਰ ਫਸ ਗਿਆ। ਰੋਜ਼ ਦੀ ਰੋਜ਼ ਮੌਤਾਂ ਹੁੰਦੀਆਂ ਨੇ, ਪਰ ਪੁਲਿਸ ਹਾਈ ਕੋਰਟ ਦਾ ਬਹਾਨਾ ਲਾ ਕੇ ਵੀ ਸਟੇ ਲੈਤੀ ਹੈ, ਉਹ ਤੇ ਅੜੀ ਹੋਈ ਹੈ। ਅੱਜ ਟਕਰਾਅ ਹੋਇਆ ਪੂਰਾ, ਇੱਥੇ ਫਸੇ ਹੈ ਆਪਸ ਨੇ, ਪਰ ਅਸੀਂ ਇਸ ਗੱਲ ਤੋਂ ਗੁਰੇਜ਼ ਕਰਦੇ ਹਾਂ ਵੀ ਟਕਰਾਅ ਹੋਣ ਤੋਂ, ਕਿਉਂਕਿ ਸ਼ਾਂਤਮਈ ਢੰਗ ਦੇ ਨਾਲ ਘੋਲ ਜਿੱਤਾਂਗੇ। ਅਸੀਂ ਇੱਥੇ ਕੋਈ ਵੀ ਰੋੜੀ ਨਹੀਂ ਰਹਿਣ ਦੇਵਾਂਗੇ। ਮੋਰਚਾ ਅਸੀਂ ਪੱਕਾ ਲਾ ਤਾ, ਕੱਲ੍ਹ ਤੋਂ ਲੱਗਿਆ ਹੋਇਆ। ਅੱਜ ਕਿੰਨਾ ਢਾਹ ਦਿੰਦੇ ਆ, ਪੁਲਿਸ ਦਾ ਟਕਰਾਅ ਹੁੰਦੀ ਆ, ਕੱਲ੍ਹ ਨੂੰ ਕਿੰਨਾ ਢਾਹ ਦਿੰਦੇ ਆ, ਪਰ ਇਹ ਰਸਤਾ ਸਾਫ਼ ਕਰਕੇ ਜਾਵਾਂਗੇ। ਅਸੀਂ ਫੈਸਲਾ ਲਾਉਣ ਤੋਂ ਪਹਿਲਾਂ ਕੀਤਾ ਹੋਇਆਗਾ। ਦੋ ਧਰਨੇ ਦਿੱਤੇ ਆ ਅਸੀਂ ਅਸੀਂ ਦੋ ਧਰਨੇ ਤੋਂ ਬਾਅਦ ਤਿੰਨ ਟੋਲ ਪਲਾਜ਼ੇ ਆ, ਜਿਹਦੇ ਪੰਜਾਬ ਦੀ ਮੀਟਿੰਗ ਤੇ ਬੂਟਾ ਸਿੰਘ ਬੁਰਜਗਿੱਲ ਦੀ ਪ੍ਰਧਾਨਗੀ ਦੇ ਵਿੱਚ ਫੈਸਲਾ ਹੋ ਗਿਆ ਵੀ ਤਿੰਨੇ ਟੋਲ ਪਲਾਜ਼ੇ ਗਲਤ ਹੈ। ਪੰਜਾਬ ਦੇ ਵਿੱਚ ਇੰਨੇ ਪੱਟ ਕੇ ਸਾਹ ਲਵਾਂਗੇ, ਲੋਕਾਂ ਦੀਆਂ ਰੋਜ਼ ਆਣਾ ਹੋਈਆਂ ਮੌਤਾਂ ਜਿਹੜੀਆਂ ਹੁੰਦੀਆਂ ਉਹ ਕਦੇ ਵੀ ਨਹੀਂ ਹੋਣ ਦੇਵਾਂਗੇ।
ਟੋਲ ਪਲਾਜ਼ਾ ਭੀਖੀ ਦੇ ਲਵੇ ਹੈ ਜੀ, ਢੈਪੀ ਦੇ ਕੋਲ ਸੰਨ ਦੇ ਵਿੱਚ ਸੜਕ ਦੇ ਵਿੱਚ ਗੈਰ ਕਾਨੂੰਨੀ ਟੋਲ ਪਲਾਜ਼ਾ। ਇਹ ਚੌਮਾਰਗੀ ਸੜਕ ਨਹੀਂ, ਪਰ ਇੱਥੇ ਰੋਜ਼ ਦਿਨ ਤੇ ਰਾਤ ਐਕਸੀਡੈਂਟ ਹੁੰਦੇ ਨੇ। ਕੱਲ ਵੀ ਇੱਥੇ ਐਕਸੀਡੈਂਟ ਹੋਇਆ ਤੇ ਸਾਡਾ ਧਰਨਾ ਪਹਿਲਾਂ ਵੀ ਦੋ ਵਾਰੀ ਧਰਨਾ ਲਾਇਆ, ਕੁਛ ਪਹਿਲਾਂ ਇਹਨੂੰ ਸਾਫ਼ ਸਫਾਈਆ ਕਰਕੇ ਸੀ, ਪਰ ਕੱਲ ਵੀ ਕੁਛ ਆਇਆ। ਕੱਲ ਸਾਡੇ ਕੋਲ ਜਿਹੜੀ ਜੇਸੀਬੀ ਉਹ ਵਧੀਆ, ਉਹਦੀ ਹਾਲਤ ਨਹੀਂ ਸੀ, ਇਸ ਕਰਕੇ ਘੱਟ ਟਹਿਆ। ਅੱਜ ਫਿਰ ਸਾਡੀ ਇਹਨਾਂ ਨੇ ਜੇਸੀਬੀ ਵੀ ਪੁਲਿਸ ਦੇ ਪੁਲਿਸ ਨਾਲ ਸਾਡਾ ਟਕਰਾਅ ਹੋਇਆ, ਟਕਰਾਅ ਹੋਣ ਤੋਂ ਬਚੇ। ਖੈਰ, ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹ ਟੋਲ ਪਲਾਜ਼ਾ ਨਿੱਤ ਇੱਥੇ ਐਕਸੀਡੈਂਟ ਹੁੰਦੇ ਨੇ, ਚੋਰੀਆਂ ਹੁੰਦੀਆਂ, ਡਾਕੇ ਹੁੰਦੇ ਨੇ, ਇਹ ਲੁੱਟ ਦਾ ਅੱਡਾ ਬਣਿਆ ਹੋਇਆ। ਇਸ ਕਰਕੇ ਇਹ ਕਿਸੇ ਦੀ ਜਾਨ ਜਾਨਾਂ ਜਾਂਦੀਆਂ ਨੇ ਇੱਥੇ, ਕੀਮਤੀ ਜਾਨਾਂ ਜਾਂਦੀਆਂ ਨੇ, ਪਰ ਸਰਕਾਰ ਤੇ ਪ੍ਰਸ਼ਾਸਨ ਅੜਿਆ ਹੋ ਅੜਿਆ ਹੋਇਆਗਾ ਵੀ ਕੀਮਤੀ ਜਾਨਾਂ ਦੀ ਕੋਈ ਪਰਵਾਹ ਨਹੀਂ, ਕੀਮਤੀ ਉਹਨਾਂ ਜਾਨਾਂ ਜਾਣ ਦੇ। ਪਰ ਬੀਕੇ ਡਕੌਂਦਾ ਜਥੇਬੰਦੀ ਨੇ ਫੈਸਲਾ ਲੈ ਲਿਆ, ਅਸੀਂ ਇੱਥੇ ਪੱਕਾ ਮੋਰਚਾ ਲਾਵਾਂਗੇ। ਜਿੰਨਾ ਚਿਰ ਇਹ ਸਾਫ਼ ਨਹੀਂ ਕਰਦੇ, ਓਨਾ ਚਿਰ ਸਾਡਾ ਧਰਨਾ ਜਾਰੀ ਰਹੂਗਾ ਜੀ।